ਦੁੱਧ ਨਾਲ ਹੀ ਗੋਹਾ ਮੁੱਕ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਠੀਕ ਆ। ਲਓ ਜੀ, ਇੱਥੇ ਅੱਜ ਆਪਾਂ ਧੋਤੇ ਸੀਗੇ ਦਾਣੇ, ਤੇ ਦਾਣੇ ਧੋਣ ਤੋਂ ਬਾਅਦ ਤੁਹਾਨੂੰ ਪਤਾ ਕਿ ਕਾਫੀ ਜ਼ਿਆਦਾ ਛੱਤ ਤੇ ਪੈ ਜਾਂਦਾ ਵਾ ਖਲਾਰਾ, ਤੇ ਜੋ ਕਿ ਦਾਣੇ ਥੋੜ੍ਹੇ ਬਹੁਤੇ ਖਿੱਲਰ ਵੀ ਜਾਂਦੇ ਆ। ਤੇ ਮੇਰਾ ਸੀਗਾ ਵੀ ਆਪਾਂ ਥੋੜ੍ਹੀ ਜਗ੍ਹਾ ਵੀ ਧੋ ਦਿੰਨੇ ਆ। ਤੇ ਦਾਣੇ ਧੋਣ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਜਗ੍ਹਾ ਧੋਣ ਵਾਸਤੇ, ਜੋ ਕਿ ਜਿੱਥੇ ਆਪਾਂ ਦਾਣੇ ਧੋਤੇ ਸੀਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਆਪਣੀ ਹਾਰਡ ਵਰਕ, ਯਾਨੀ ਕਿ ਹਰ ਹਾਰਡ ਵਰਕ ਦੀ ਵੀਡੀਓ ਪਾ ਰਹੇ ਹਾਂ। ਤੁਹਾਨੂੰ ਪਤਾ ਹੈ ਕਿ ਤੁਹਾਨੂੰ ਮੈਂ ਦੱਸ ਹੀ ਚੁੱਕੀ ਹਾਂ ਆਪਣੇ ਪਿਛਲੇ ਵਲੋਗ ਦੇ ਵਿੱਚ, ਜੋ ਕਿ ਆਪਣੇ ਚੈਨਲ ਤੇ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਤੇ ਉਹਦੇ ਕਰਕੇ ਆਪਾਂ ਡੇਲੀ ਵਲੋਗ ਇਸ ਚੈਨਲ ਤੇ ਨਹੀਂ ਪਾ ਰਹੇ, ਤੇ ਇਸੇ ਲਈ ਘੱਟ ਆ ਰਹੇ ਆਪਣੇ ਵਲੋਗ। ਤੇ ਇੱਥੇ ਆਪਾਂ ਦਾਣੇ ਧੋਣ ਤੋਂ ਬਾਅਦ ਲੱਗ ਗਏ ਸੀਗੇ ਜਗ੍ਹਾ ਧੋਣ ਵਾਸਤੇ, ਤੇ ਇੱਥੇ ਛੱਤ ਤੇ ਆਪਣੀਆਂ ਧਨੀਆਂ ਵੀ ਲਗਾਈਆਂ ਹੋਈਆਂ ਨੇ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਸਾਰੀਆਂ ਨੂੰ ਪਾਣੀ ਪਾਇਆ ਸੀਗਾ ਧਨੀਆਂ ਨੂੰ। ਧਨੀਆਂ ਨੂੰ ਪਾਣੀ ਪਾਉਣ ਤੋਂ ਬਾਅਦ ਕਾਫੀ ਜ਼ਿਆਦਾ ਇੱਥੇ ਮਿੱਟੀ ਵੀ ਮਿੱਟੀ ਹੋਈ ਪਈ ਸੀਗੀ। ਸੋਚਿਆ ਚਲੋ ਹੁਣ ਤਾਂ ਆਪਾਂ ਆਪਣੀ ਮੋਟਰ ਚੱਲ ਰਹੀ ਆ, ਆਪਾਂ ਲੱਗੇ ਹੋਏ ਸੀਗੇ, ਤੇ ਨਾਲ ਲੱਗਦੇ ਹੱਥ ਆਪਾਂ ਜਗ੍ਹਾ ਵੀ ਧੋ ਦਿੰਦੇ ਹਾਂ। ਤੇ ਆਪਾਂ ਜਗ੍ਹਾ ਲੱਗ ਗਏ ਸੀਗੇ ਧੋਣ ਵਾਸਤੇ, ਤੇ ਕੱਪੜੇ ਵੀ ਆਪਣੇ ਹਲੇ ਸੁੱਕੇ ਨਹੀਂ ਸੀ, ਛੱਤ ਤੇ ਪਾਏ ਹੋਏ ਸੀਗੇ। ਤੇ ਨੀਚੇ ਆਪਾਂ ਸਾਰੇ ਕੰਮ ਕਰ ਰਹੇ ਸੀ ਘਰ ਵਿੱਚ, ਤੇ ਸਾਰੇ ਕੰਮ ਕਰਨ ਤੋਂ ਬਾਅਦ ਹੀ ਆਪਾਂ ਆਏ ਸੀਗੇ ਛੱਤ ਤੇ। ਦਾਣੇ ਹੁੰਦਾ ਨਾ, ਤੁਹਾਨੂੰ ਪਤਾ ਕਿ ਸਾਡੀ ਸ਼ੁਰੂ ਤੋਂ ਲੈ ਕੇ ਇਹੀ ਆਦਤ ਹੈ ਕਿ ਆਪਾਂ ਜਦੋਂ ਵੀ ਆਟਾ ਭਿਉਂਦੇ ਹਾਂ, ਦਾਣੇ ਚਾਹੇ ਜਿੰਨੇ ਮਰਜ਼ੀ ਸਾਫ਼ ਹੋਣ, ਚਾਹੇ ਡਿਪੂ ਤੋਂ ਮਿਲੇ ਹੋਣ, ਚਾਹੇ ਘਰ ਵਾਲੇ ਦਾਣੇ ਹੋਣ, ਉਹਨਾਂ ਨੂੰ ਆਪਾਂ ਧੋ ਕੇ ਤੇ ਉਸ ਤੋਂ ਬਾਅਦ ਹੀ ਆਟਾ ਭਿਉਂਦੇ ਹਾਂ। ਤੇ ਇਹ ਆਪਣੀ ਸ਼ੁਰੂ ਤੋਂ ਲੈ ਕੇ ਹੀ ਆਦਤ ਆ। ਤੇ ਕਾਫੀ ਜ਼ਿਆਦਾ ਮਿੱਟੀ ਨਿਕਲਦੀ ਹੈ ਜਦੋਂ ਆਪਾਂ ਦਾਣੇ ਧੋਂਦੇ ਹਾਂ ਨਾ, ਬਹੁਤ ਹੀ ਜ਼ਿਆਦਾ ਮਿੱਟੀ ਨਿਕਲਦੀ ਹੈ ਦਾਣਿਆਂ ਦੇ ਵਿੱਚੋਂ। ਤੇ ਇਸੇ ਲਈ ਆਪਾਂ ਨੂੰ ਦਾਣੇ ਧੋ ਕੇ ਉਸ ਤੋਂ ਬਾਅਦ ਹੀ ਆਟਾ ਪ ਪਿਸਵਾਉਣਾ ਚਾਹੀਦਾ ਵਾ। ਤੁਹਾਨੂੰ ਪਤਾ ਕਿ ਅਗਾਂਹ ਆਉਣ ਵਾਲੇ ਸਮੇਂ ਵਿੱਚ ਠੰਡ ਵੱਧ ਜਾਣੀ ਆ ਅਤੇ ਧੁੱਪਾਂ ਵੀ ਬਹੁਤ ਘੱਟ ਨਿਕਲਦੀਆਂ ਹੁੰਦੀਆਂ, ਧੁੰਦਾਂ ਪੈਂਦੀਆਂ ਨੇ। ਅਤੇ ਇਸੇ ਲਈ ਮੈਂ ਪਹਿਲਾਂ ਹੀ ਦਾਣੇ ਧੋ ਕੇ ਰੱਖ ਲੈਂਦੀ ਹੁੰਦੀ ਹਾਂ, ਜਦੋਂ ਆਉਣ ਵਾਲਾ ਯਾਨੀ ਕਿ ਅਗਲੇ ਕਾਫੀ ਜ਼ਿਆਦਾ ਧੁੰਦਾਂ ਪੈਣ ਲੱਗ ਜਾਂਦੀਆਂ ਅਤੇ ਜਗ੍ਹਾ ਆਪਣੀ ਤਾਂ ਤੁਹਾਨੂੰ ਪਤਾ ਹੈ ਕਿ ਥਾਂ ਆਪਣੀ ਕੁਛ ਵੀ ਸੁੱਕਣਾ ਨਹੀਂ ਹੈਗਾ ਗਾ, ਦਾਣੇ ਤਾਂ ਬਹੁਤ ਦੂਰ ਦੀ ਗੱਲ ਹੈ, ਕੱਪੜੇ ਵੀ ਨਹੀਂ ਸੁੱਕਦੇ। ਅਤੇ ਇਸੇ ਲਈ ਆਪਾਂ ਪਹਿਲਾਂ ਹੀ ਹੁਣ ਇਸ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਧੁੱਪ ਬਹੁਤ ਵਧੀਆ ਲੱਗ ਰਹੀ, ਅਤੇ ਮੈਂ ਦੋ ਦੋ ਕੁ ਤੋੜੇ ਧੋ ਲਏ ਸੀਗੇ ਕੱਢ ਕੇ ਡਰੰਮ 'ਚੋਂ। ਅਤੇ ਫਿਰ ਦੇਖਿਆ ਦੇਖਿਆ ਜਾਏ ਤਾਂ ਥੋੜ੍ਹੇ ਦਿਨ ਪਹਿਲਾਂ ਵੀ ਮੈਂ ਇੱਕ ਤੋੜਾ ਧੋਤਾ ਸੀਗਾ, ਅਤੇ ਹਾਲੇ ਆਪਣੀਆਂ ਸਾਰੀਆਂ ਸਰਦੀਆਂ ਇਹਨਾਂ ਨਾਲ ਨਿਕਲ ਜਾਣਗੀਆਂ। ਅਤੇ ਉਹਨਾਂ ਨੂੰ ਧੋ ਕੇ ਤਾਂ ਆਪਾਂ ਇੱਥੇ ਪਾ ਦਿੱਤਾ ਵਾ, ਬਟ ਜਦੋਂ ਥਾਂ ਨੀਚੋਂ ਜਗ੍ਹਾ ਸੁੱਕ ਜੂਗੀ, ਫਿਰ ਉਸ ਤੋਂ ਬਾਅਦ ਆਪਾਂ ਪੱਲੀਆਂ ਵਿਛਾ ਕੇ ਅਤੇ ਉਹਨਾਂ ਦੇ ਉੱਪਰ ਖਿਲਾਰ ਦਾਂਗੇ, ਕਿਉਂਕਿ ਮੰਜਿਆਂ ਦੇ ਉੱਪਰ ਦਾਣੇ ਨਹੀਂ ਸੁੱਕਦੇ ਅਤੇ ਨੀਚੇ ਜਲਦੀ ਦਾਣੇ ਸੁੱਕ ਜਾਂਦੇ ਨੇ।
ਤੇ ਜਿੰਨਾ ਟਾਈਮ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ, ਇਹ ਪਾਣੀ ਨਿਕਲਦਾ ਸੀਗਾ ਦਾਣਿਆਂ ਦੇ ਵਿੱਚੋਂ ਹਲੇ, ਤੇ ਇਹਦੇ ਵਿੱਚੋਂ ਪਾਣੀ ਨੁੱਚੜ ਜੂਗਾ, ਫਿਰ ਆਪਾਂ ਨੀਚੇ ਸੁੱਕਣੇ ਪਾ ਦੇਵਾਂਗੇ ਤੇ ਜਲਦੀ ਦਾਣੇ ਸੁੱਕ ਜਾਣਗੇ। ਤੇ ਇੱਧਰ ਵੀ ਮੈਂ ਸਾਰੀ ਜਗ੍ਹਾ ਧੋਤੀ ਸੀ, ਟੈਂਕੀ ਵੀ ਮੈਂ ਸਾਫ਼ ਕੀਤੀ ਸੀ, ਟੈਂਕੀ ਦੇ ਉੱਪਰ ਵੀ ਮੈਂ ਪਾਣੀ ਪਾਇਆ ਸੀਗਾ। ਮੈਂ ਜਦੋਂ ਇੱਦਾਂ ਹੀ ਹੁੰਦਾ ਨਾ, ਖਲਾਰਾ ਪਾਉਂਦੀ ਹਾਂ ਜਦੋਂ ਘਰ ਦੇ ਵਿੱਚ ਉੱਪਰ ਛੱਤ ਦੇ ਦਾਣੇ ਧੋਂਦੀ ਹਾਂ, ਤੇ ਮੈਂ ਸਾਰੀ ਛੱਤ 'ਤੇ ਪਾਣੀ ਮਾਰ ਕੇ ਛੱਤ ਨੂੰ ਸਾਫ਼ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਜਗ੍ਹਾ ਪ ਪੱਕੀ ਜਗ੍ਹਾ ਵਾ ਅਤੇ ਇਹਦੇ 'ਤੇ ਵੀ ਕਾਫੀ ਖਲਾਰਾ, ਚਾਹੇ ਜਿੰਨੀ ਮਰਜ਼ੀ ਆਪਾਂ ਕਹਿ ਲਈਏ ਜਗ੍ਹਾ ਪੱਕੀ ਆ, ਪਰ ਫਿਰ ਵੀ ਖਲਾਰਾ ਤਾਂ ਪੈ ਹੀ ਜਾਂਦਾ ਵਾ। ਅਤੇ ਇਸੇ ਨਾਲ ਮੈਂ ਅਤੇ ਉੱਧਰ ਮੇਰੀ ਦਰਾਣੀ ਦੂਸਰੀ ਆਪਣੀ ਦੂਸਰੀਆਂ ਛੱਤਾਂ 'ਤੇ ਬੈਕ ਸਾਈਡ ਉਹਨਾਂ ਦਾ ਨਾਲ ਹੀ ਉਹਨਾਂ ਦੇ ਕਮਰੇ ਆ, ਅਤੇ ਉਹਨਾਂ ਦੀ ਜਗ੍ਹਾ ਛੱਤਾਂ ਤੋਂ ਕੱਚੀ ਆ, ਅਤੇ ਉਹ ਆਪਣਾ ਗੋਹਾ ਫੇਰ ਰਹੇ ਸੀਗੇ, ਅਤੇ ਉਹਨਾਂ ਦੇ ਨਾਲ ਹੀ ਮੈਂ ਆਪਣੀਆਂ ਗੱਲਾਂ ਬਾਤਾਂ ਕਰ ਰਹੀ ਸੀ, ਗੱਲਾਂ ਚੱਲ ਰਹੀਆਂ ਸੀ ਅਤੇ ਨਾਲ ਹੀ ਮੈਂ ਆਪਣਾ ਕੰਮ ਕਰ ਰਹੀ ਸੀਗੀ। ਅਤੇ ਫਿਰ ਸੋਚਿਆ ਚਲੋ ਕਾਫੀ ਦਿਨ ਹੋ ਗਏ ਨੇ ਮੈਂ ਤੁਹਾਡੇ ਨਾਲ ਆਪਣਾ ਠੀਕ ਤਰ੍ਹਾਂ ਵਲੋਗ ਕੋਈ ਵੀ ਆਪਣੇ ਘਰ ਦੇ ਕੰਮ ਕਾਰ ਦਾ ਕੋਈ ਵੀ ਵਲੋਗ ਸ਼ੇਅਰ ਨਹੀਂ ਕੀਤਾ, ਅਤੇ ਚਲੋ ਅੱਜ ਆਪਾਂ ਨੂੰ ਮੌਕਾ ਮਿਲਿਆ ਸੀ ਅਤੇ ਚਲੋ ਮੈਂ ਤੁਹਾਡੇ ਨਾਲ ਆਪਣਾ ਕੁਛ ਨਾ ਕੁਛ ਆਪਣੇ ਘਰ ਦਾ ਸ਼ੇਅਰ ਕਰ ਲਿਆ। ਅਤੇ ਤੁਸੀਂ ਪਹਿਲਾਂ ਵਾਂਗੂ ਮੇਰੇ ਸਪੋਰਟ ਕਰਨਾ, ਸਾਰੇ ਜਣੇ ਸਾਥ ਦੇਣਾ, ਆਪਾਂ ਇੱਦਾਂ ਹੀ ਡੇਲੀ ਵਲੋਗ ਪਾਇਆ ਕਰਾਂਗੇ। ਤੇ ਇੱਧਰ ਆਪਣੇ ਦਾਣੇ ਧੋਤੇ ਗਏ, ਦਾਣੇ ਵੀ ਧੋ ਲਏ, ਧਨੀਆ ਨੂੰ ਪਾਣੀ ਦੇ ਦਿੱਤਾ ਆਪਾਂ। ਆਪਣੇ ਧਨੀਆ ਦੇਖੋ ਤੁਸੀਂ ਕਿੰਨੀਆਂ ਵਧੀਆ ਬਣੀਆਂ ਹੋਈਆਂ ਨੇ। ਤੇ ਜਿੰਨੀ ਜਿੰਨੀ ਜਗ੍ਹਾ ਆਪਣੀ ਖਰਾਬ ਹੋਈ ਸੀ ਇਹ ਵੀ ਆਪਾਂ ਧੋ ਲਈ ਆ, ਦਾਣੇ ਵੀ ਧੋਤੇ ਗਏ। ਕਿੱਥੇ ਤੇ ਲੈ ਕੇ ਕਿਉਂ ਨਹੀਂ ਆਇਆ? ਤੇ ਲੈ ਆਉਂਦਾ ਵਿਚਾਰੇ ਨੂੰ ਨਾਲ। ਕਿੱਥੇ ਬੈਠਾ? ਝੂਠ ਬੋਲਦਾ।
ਨਹੀਂ,
ਆਇਆ ਹੋਊਗਾ। ਉਹ ਵੇਖਾਂ, ਮੈਂ ਕਿਹਾ ਲੈ ਕੇ ਨਹੀਂ ਆਇਆ ਉਹਨੂੰ। ਕਿਵੇਂ ਰਿਹਾ ਦਿਨ? ਆਏ ਸੀ ਸਾਰੇ ਬੱਚੇ? ਕਈ ਕਈਆਂ ਕਈਆਂ ਸਕੂਲਾਂ ਨੂੰ ਬੜਾ ਛੁੱਟੀ ਸੀ ਅੱਜ।
ਟਿੱਕਾ ਟਿੱਕਾ।
ਹੂੰ ਕਈ ਸਕੂਲ ਲੱਗੇ ਸੀ, ਕਈਆਂ ਨੂੰ ਅੱਜ ਛੁੱਟੀ ਸੀਗੀ। ਪਾਣੀ ਪੀਣਾ? ਤਾਂ ਮੈਂ ਪਾਣੀ ਲੈ ਕੇ ਆਉਣੀ ਆ। ਲੈ ਪੁੱਤ ਪਾਣੀ। ਅੱਜ ਮੈਂ ਬੜੇ ਕੰਮ ਕੀਤੇ ਆ ਘਰੇ, ਥੱਲੇ ਸਾਰੇ ਕੰਮ ਕਰਕੇ ਫਿਰ ਮੈਂ ਦਾਣੇ ਧੋਤੇ ਆ, ਫਿਰ ਸ਼ਾਮ ਦੇ ਕੰਮ। ਪੀ ਲਾ ਪਾਣੀ, ਰੋਟੀ। ਤੇ ਇੱਥੇ ਆਪਣੇ ਬੱਚੇ ਸਕੂਲੋਂ ਆ ਗਏ ਸੀਗੇ। ਸਭ ਤੋਂ ਪਹਿਲਾਂ ਅਭਿਜੋਤ ਆ ਗਿਆ ਸੀ ਤੇ ਉਸ ਤੋਂ ਥੋੜ੍ਹੇ ਟਾਈਮ ਬਾਅਦ ਹੀ ਐਸ਼ਲੀਨ ਤੇ ਜਸਕਰਨ ਵੀ ਆ ਗਏ ਸੀਗੇ। ਉਹਨਾਂ ਨੂੰ ਆਪਾਂ ਚਾਹ ਪਾਣੀ ਪਿਆ ਕੇ ਤੇ ਉਸ ਤੋਂ ਬਾਅਦ ਇਹਨਾਂ ਦੀਆਂ ਯੂਨੀਫਾਰਮ ਧੋਤੀਆਂ। ਯੂਨੀਫਾਰਮ ਧੋ ਕੇ ਤੇ ਫਿਰ ਆਪਾਂ ਲੱਗ ਗਏ ਸੀਗੇ ਇਹਨਾਂ ਦੇ ਟਿਫਨ ਸਾਫ਼ ਕਰਨ ਵਾਸਤੇ। ਤੇ ਇੱਥੇ ਆਪਾਂ ਗੀਜ਼ਰ ਔਨ ਕਰ ਲਿਆ ਸੀਗਾ ਤੇ ਗਰਮ ਪਾਣੀ ਦੇ ਨਾਲ ਬਹੁਤ ਹੀ ਸੌਖੀਆਂ ਟਿਫਨ ਸਾਫ਼ ਹੋ ਜਾਂਦੇ ਆ। ਤੇ ਐਸ਼ਲੀਨ ਵਾਸਤੇ ਮੈਂ ਜੋ ਟਿਫਨ ਲੈ ਕੇ ਆਈ ਹਾਂ ਨਿਊ ਇਹੀ ਆ, ਮੈਂ ਉਦੋਂ ਫਿਰ ਦੇ ਦਿੱਤਾ ਸੀਗਾ, ਬਟ ਐਸ਼ਲੀਨ ਦਾ ਥੋੜ੍ਹਾ ਜਿਹਾ ਸੀਗਾ ਸੀ, ਉਹਨੂੰ ਕੁਛ ਦਿਨ ਤਾਂ ਪਹਿਲਾਂ ਕਹਿ ਰਹੀ ਸੀ ਮੰਮਾ ਮੈਨੂੰ ਟਿਫਨ ਨਿਊ ਚਾਹੀਦਾ ਵਾ, ਤੇ ਇੱਕ ਦੋ ਦਿਨ ਲੈ ਕੇ ਗਈ ਤੇ ਫਿਰ ਕਹਿੰਦੀ ਮੰਮਾ ਮੈਨੂੰ ਪੁਰਾਣੇ ਵਾਲਾ ਟਿਫਨ ਦੇ ਦਿਓ।
ਅਤੇ ਉਹਦਾ ਹੀ ਹੁੰਦਾ, ਜੋ ਉਹਨੂੰ ਚੰਗਾ ਲੱਗਦਾ, ਜੋ ਉਹਨੂੰ ਵਧੀਆ ਲੱਗਦਾ, ਉਹਨੇ ਉਸ ਚੀਜ਼ ਵਿੱਚ ਉਹਦੇ ਵਿੱਚ ਚੀਜ਼ ਖਾਣੀ ਆ। ਜੇ ਉਹਨੂੰ ਕੱਪੜਾ ਉਹਦੀ ਪਸੰਦ ਦਾ, ਉਹਨੇ ਉਹੀ ਕੱਪੜਾ ਪਾਉਣਾ ਵਾ। ਅਤੇ ਲਓ ਜੀ, ਇੱਥੇ ਟਿਫਨ ਆਪਾਂ ਮਾਂਜ ਲਏ ਸੀਗੇ ਅਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਸ਼ਾਮ ਦਾ ਰੋਟੀ ਪਾਣੀ ਵੱਲ ਹੋ ਗਏ ਸੀਗੇ। ਅਤੇ ਇੱਥੇ ਬੱਚੇ ਟਿਊਸ਼ਨ ਚਲੇ ਗਏ ਸੀ, ਬੱਚਿਆਂ ਨੂੰ ਟਿਊਸ਼ਨ ਭੇਜ ਦਿੱਤਾ ਸੀ ਅਤੇ ਵੱਜ ਗਏ ਸੀਗੇ ਪੰਜ, ਸ਼ਾਮ ਦੇ ਪੰਜ ਵਜੇ ਦਾ ਟਾਈਮ ਹੋ ਗਿਆ ਸੀਗਾ। ਆਪਾਂ ਅੱਜ ਲੱਗੇ ਸੀਗੇ ਕੜ੍ਹੀ ਚੌਲ ਬਣਾਉਣ ਵਾਸਤੇ ਅਤੇ ਇੱਥੇ ਆਪਾਂ ਪਹਿਲਾਂ ਕੜ੍ਹੀ ਦਾ ਘੋਲ ਤਿਆਰ ਕਰ ਰਹੇ ਸੀਗੇ ਲੱਸੀ ਵਿੱਚ ਪਾ ਕੇ ਅਤੇ ਇੱਕ ਸਾਈਡ 'ਤੇ ਆਪਾਂ ਧਰ ਦਿੱਤਾ ਸੀਗਾ ਕੁੱਕਰ। ਅਤੇ ਹੁਣ ਫਟਾਫਟ ਆਪਾਂ ਪਹਿਲਾਂ ਕੜ੍ਹੀ ਬਣਾ ਲਵਾਂਗੇ ਅਤੇ ਇੱਕ ਸਾਈਡ 'ਤੇ ਫਿਰ ਬਣਾ ਲਾਂਗੇ ਚੌਲ। ਅਤੇ ਆਪਾਂ ਅੱਜ ਪਹਿਲਾਂ ਤੁਹਾਨੂੰ ਦੱਸਦੀ, ਇੱਥੇ ਆਪਾਂ ਜੀਰਾ ਪਾਇਆ ਸੀਗਾ ਪਹਿਲਾਂ ਸਭ ਤੋਂ। ਜੀਰਾ ਪਾਉਣ ਤੋਂ ਬਾਅਦ ਆਪਾਂ ਪਾਇਆ ਸੀਗਾ ਲਸਣ। ਲਸਣ ਮੈਂ ਕਟਿੰਗ ਕਰਕੇ ਪਾਉਂਦੀ ਹੁੰਦੀ ਕੜ੍ਹੀ ਵਿੱਚ, ਬਹੁਤ ਹੀ ਟੇਸਟੀ ਬਣਦੀ ਹੈ ਕੜ੍ਹੀ ਇਹਦੇ ਨਾਲ। ਅਤੇ ਲਸਣ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਕੇ ਡਰਾਈ ਕਰਕੇ ਫਿਰ ਵਿੱਚ ਹੀ ਪਿਆਜ਼ ਪਾ ਦੇਵਾਂਗੇ ਅਤੇ ਇਸ ਤਰੀਕੇ ਨਾਲ ਆਪਾਂ ਕੜ੍ਹੀ ਬਣਾਉਂਦੇ ਹਾਂ। ਕਈ ਹੁੰਦੇ ਆ ਪਕੌੜੇ ਪਾਉਂਦੇ ਆ, ਮੈਂ ਵੀ ਕਈ ਵਾਰੀ ਪਕੌੜੇ ਪਾ ਕੇ ਬਣਾਉਂਦੀ ਹਾਂ। ਸਾਡੇ ਘਰ ਵਿੱਚ ਕਿਸੇ ਨੂੰ ਤਾਂ ਪਕੌੜਿਆਂ ਵਾਲੀ ਪਸੰਦ ਆ ਅਤੇ ਕਿਸੇ ਨੂੰ ਨਹੀਂ ਪਸੰਦ, ਅਤੇ ਇਸੇ ਲਈ ਫਿਰ ਮੈਂ ਪਕੌੜੇ ਪਾਉਂਦੀ ਨਹੀਂ, ਬਹੁਤ ਘੱਟ ਪਕੌੜੇ ਪਾ ਕੇ ਮੈਂ ਕੜ੍ਹੀ ਬਣਾਉਂਦੀ ਹਾਂ। ਅਤੇ ਫਿਰ ਜੇ ਵੈਸੇ ਵੀ ਮੈਂ ਚੌਲ ਨਾਲ ਬਣਾਉਣੇ ਹੁੰਦੇ ਨੇ ਨਾ, ਅਤੇ ਫਿਰ ਉਸ ਟਾਈਮ ਮੈਂ ਕੜ੍ਹੀ ਦੇ ਵਿੱਚ ਪਕੌੜੇ ਨਹੀਂ ਪਾਉਂਦੀ। ਫਿਰ ਹੁੰਦਾ ਨਾ, ਜੋ ਬੱਚੇ ਚੌਲ ਖਾਂਦੇ ਨੇ ਅਤੇ ਚੌਲਾਂ ਦੇ ਵਿੱਚ ਉਹ ਪਕੌੜੇ ਆ ਜਾਂਦੇ, ਫਿਰ ਬੱਚੇ ਕੱਢ ਕੱਢ ਕੇ ਸਿੱਟਣ ਲੱਗ ਜਾਂਦੇ ਨੇ। ਅਤੇ ਇਸੇ ਲਈ ਮੈਂ ਜਿਸ ਦਿਨ ਚੌਲ ਬਣਾਉਣੇ ਹੁੰਦੇ, ਫਿਰ ਮੈਂ ਪਕੌੜੇ ਨਹੀਂ ਪਾਉਂਦੀ। ਅਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਕੜ੍ਹੀ ਨੂੰ ਤੜਕਾ ਲਗਾ ਕੇ ਕੜ੍ਹੀ ਆਪਣੀ ਬਣਦੀ ਰਹੂਗੀ, ਫਿਰ ਉਸ ਤੋਂ ਬਾਅਦ ਆਪਾਂ ਚੌਲ ਬਣਾ ਲਵਾਂਗੇ। ਅਤੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਚੀਜ਼ ਰੈਡੀ ਹੋਣੀ ਚਾਹੀਦੀ। ਜਦੋਂ ਬੱਚੇ ਟਿਊਸ਼ਨੋਂ ਆਉਂਦੇ ਆ ਅਤੇ ਆਉਂਦੇ ਹੀ ਉਹਨਾਂ ਨੇ ਕਹਿਣਾ ਕਿ ਹਾਂ ਮੰਮਾ ਰੋਟੀ ਬਣੀ ਆ, ਉਹਨਾਂ ਨੂੰ ਉਦੋਂ ਹੀ ਰੋਟੀ ਚਾਹੀਦੀ, ਕਿਉਂਕਿ ਜਸਕਰਨ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਉਹਨੇ ਸ਼ਾਮ ਟਾਈਮ ਆਪਣਾ ਪਾਠ ਕਰਨ ਜਾਣਾ ਹੁੰਦਾ ਵਾ ਗੁਰਦੁਆਰਾ ਸਾਹਿਬ, ਜਦੋਂ ਟਿਊਸ਼ਨ ਤੋਂ ਆ ਜਾਂਦਾ ਵਾ। ਅਤੇ ਇਸੇ ਲਈ ਉਹ ਟਿਊਸ਼ਨ ਤੋਂ ਸਾਢੇ ਛੇ ਆਉਂਦਾ ਵਾ, ਜਲਦੀ ਨਾਲ ਰੋਟੀ ਖਾਂਦਾ ਵਾ, ਫਿਰ ਗੁਰਦੁਆਰਾ ਸਾਹਿਬ ਚਲਾ ਜਾਂਦਾ ਵਾ। ਅਤੇ ਇੱਥੇ ਆਪਾਂ ਤੜਕਾ ਲਗਾ ਲਿਆ ਸੀਗਾ, ਕੜ੍ਹੀ ਬਣ ਰਹੀ ਸੀ ਅਤੇ ਦੂਸਰੀ ਸਾਈਡ ਆਪਾਂ ਲੱਗ ਗਏ ਸੀਗੇ ਚੌਲ ਬਣਾਉਣ ਵਾਸਤੇ। ਅਤੇ ਇੱਥੇ ਮੇਰੀ ਮੰਮੀ ਮੈਨੂੰ ਦੇ ਕੇ ਗਈ ਸੀਗੀ ਚੌਲ, ਨਹੀਂ ਮੰਮੀ ਨਹੀਂ, ਡੈਡੀ ਆਏ ਸੀਗੇ, ਡੈਡੀ ਦੇ ਕੇ ਗਏ ਸੀਗੇ। ਦੀਵਾਲੀ ਦਿਨ ਆਏ ਸੀਗੇ ਅਤੇ ਉਹ ਚੌਲ ਵੀ ਦੇ ਕੇ ਗਏ ਸੀ। ਇਸ ਵਾਰ ਸਾਡੇ ਚੌਲ ਖਤਮ ਹੋ ਗਏ ਸੀਗੇ ਅਤੇ ਮੰਮੀ ਘਰੇ ਪਏ ਹੋਏ ਸੀਗੇ ਅਤੇ ਡੈਡੀ ਫਿਰ ਦੇ ਗਏ ਸੀਗੇ ਮੈਨੂੰ ਚੌਲ। ਮੈਂ ਮੁੱਲ ਲੈ ਕੇ ਆ ਰਹੀ ਸੀ ਅਤੇ ਮੰਮੀ ਨੇ ਮੈਨੂੰ ਦੱਸਿਆ ਸੀਗਾ ਵੀ ਆਪਣੇ ਘਰ ਵਿੱਚ ਚੌਲ ਪਏ ਹੋਏ ਨੇ ਅਤੇ ਮੈਂ ਭੇਜ ਦੂੰਗੀ। ਫਿਰ ਮੰਮੀ ਨੇ ਭੇਜ ਦਿੱਤੇ ਸੀਗੇ ਅਤੇ ਹੁਣ ਮੈਨੂੰ ਥੋੜ੍ਹਾ ਜਿਹਾ ਸੌਖਾ ਹੋ ਗਿਆ ਵਾ। ਅਤੇ ਇਸ ਵਾਰ ਤੁਹਾਨੂੰ ਪਤਾ ਹੈ ਕਿ ਸਾਡੇ ਇਲਾਕੇ ਦੇ ਤਾਂ ਸਾਡੇ ਤਾਂ ਸਾਰਾ ਝੋਨਾ ਵੀ ਡੁੱਬ ਗਿਆ ਸੀ ਜਿਸ ਟਾਈਮ ਪਾਣੀ ਆਏ ਸੀਗੇ। ਅਤੇ ਡੈਡੀ ਹੋਰਾਂ ਨੇ ਝੋਨਾ ਬੀਜਿਆ ਹੋਇਆ ਵਾ, ਉਹ ਕਹਿੰਦੇ ਸੀ ਤੁਹਾਨੂੰ ਭੇਜ ਦੇਵਾਂਗੇ ਚੌਲ ਵੀ, ਝੋਨਾ ਭੇਜ ਦਾਂਗੇ ਚੌਲਾਂ ਵਾਸਤੇ।
ਤੇ ਇੱਧਰ ਬਣ ਰਹੀ ਹੈ ਆਪਣੇ ਚੌਲ ਬਣ ਰਹੇ ਨੇ ਤੇ ਇੱਕ ਸਾਈਡ ਆਪਾਂ ਬਣਾ ਰਹੇ ਹਾਂ ਕੜ੍ਹੀ। ਕੜ੍ਹੀ ਆਪਣੀ ਬਣ ਚੱਲੀ ਆ, ਯਾਨੀ ਕਿ ਟਾਈਮ ਤਾਂ ਲੱਗੂਗਾ ਹੀ ਹਲੇ। ਫਿਲਹਾਲ ਕੁਛ ਪੰਜਾਹ ਕੁ ਪਰਸੈਂਟ ਬਣ ਗਈ ਆ। ਅਤੇ ਤੁਹਾਨੂੰ ਪਤਾ ਕੜ੍ਹੀ ਬਣਨ 'ਤੇ ਟਾਈਮ ਲੱਗਦਾ ਹੀ ਹੁੰਦਾ ਵਾ, ਵੇਸਣ ਨੂੰ ਚੰਗੀ ਤਰ੍ਹਾਂ ਰਿੰਨ੍ਹਣਾ ਪੈਂਦਾ ਵਾ। ਅਤੇ ਇੱਕ ਸਾਈਡ ਆਪਾਂ ਚੌਲ ਧਰੇ ਹੋਏ, ਚੌਲ ਬਣ ਰਹੇ, ਇੱਕ ਸਾਈਡ 'ਤੇ ਕੜ੍ਹੀ ਬਣ ਰਹੀ ਆ। ਜਿੰਨਾ ਟਾਈਮ ਨੂੰ ਬੱਚਿਆਂ ਨੇ ਟਿਊਸ਼ਨ ਤੋਂ ਆਉਣਾ ਵਾ, ਉਨੇ ਟਾਈਮ ਤੱਕ ਆਪਾਂ ਰੋਟੀ ਪਾਣੀ ਕਰ ਲਵਾਂਗੇ। ਰੋਟੀ ਤਾਂ ਆਪਾਂ ਅੱਜ ਬਣਾਵਾਂਗੇ ਸਿਰਫ ਸਰਦਾਰ ਜੀ ਵਾਸਤੇ, ਕਿਉਂਕਿ ਸਰਦਾਰ ਜੀ ਨੇ ਜੋ ਕਿ ਚੌਲਾਂ ਦੇ ਨਾਲ ਰੋਟੀ ਖਾਣਾ ਪਸੰਦ ਕਰਦੇ ਆ, ਬੱਚੇ ਨਹੀਂ ਖਾਂਦੇ। ਬੱਚੇ ਅੱਜ ਚੌਲ ਹੀ ਖਾਣਗੇ, ਕੜੀ ਚੌਲ ਖਾਣਗੇ, ਰੋਟੀ ਨਹੀਂ ਖਾਣਗੇ।
ਤੇ ਹਾਂਜੀ, ਉਸ ਤੋਂ ਬਾਅਦ ਹੀ ਹੈ ਨੈਕਸਟ ਡੇ। ਉਸ ਤੋਂ ਬਾਅਦ ਮੈਂ ਕੁਛ ਵੀ ਸ਼ੂਟ ਨਹੀਂ ਸੀ ਕੀਤਾ ਤੇ ਟਾਈਮ ਨਹੀਂ ਸੀ ਮਿਲਿਆ। ਐਸ਼ਲੀਨ ਆ ਗਈ ਸੀਗੀ ਟਿਊਸ਼ਨ ਤੋਂ ਤੇ ਉਹਨੇ ਫੋਨ ਲੈ ਲਿਆ ਸੀ, ਕੋਈ ਵੀ ਵੀਡੀਓ ਨਹੀਂ ਬਣਾਉਣ ਦਿੱਤੀ। ਤੇ ਉਸ ਤੋਂ ਬਾਅਦ ਇਹ ਨੈਕਸਟ ਡੇ ਇੱਥੇ ਸੁਬਾਹ ਸੀਗਾ ਟਾਈਮ, ਸੁਬਾਹ ਬੱਚੇ ਇੱਥੇ ਵੀ ਸਕੂਲ ਜਾ ਚੁੱਕੇ ਸੀਗੇ ਤੇ ਇੱਥੇ ਆਪਾਂ ਧੋਣ ਲੱਗ ਗਏ ਸੀਗੇ ਆਟੇ ਵਾਲੀ ਡਰੰਮੀ, ਕਿਉਂਕਿ ਕਾਫੀ ਜ਼ਿਆਦਾ ਖਰਾਬ ਹੋਈ ਪਈ ਸੀ। ਤੁਹਾਨੂੰ ਪਤਾ ਹੈ ਕਿ ਜੇ ਆਪਾਂ ਇਸ ਤਰੀਕੇ ਨਾਲ ਆਟੇ ਨੂੰ ਜਦੋਂ ਭਿਉਣਾ ਹੁੰਦਾ ਵਾ, ਆਟਾ ਡਰੰਮੀ ਵਿੱਚ ਪਾਉਣਾ ਹੁੰਦਾ ਵਾ, ਤੇ ਆਪਾਂ ਜੇ ਡਰੰਮੀ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਕੇ ਫਿਰ ਇਹਦੇ ਵਿੱਚ ਆਟਾ ਕੱਢਦੇ ਹਾਂ ਤੇ ਫਿਰ ਇਹਦੇ ਵਿੱਚ ਸੁਸਰੀ ਵਗੈਰਾ ਕੀੜਾ ਲੱਗਣ ਦਾ ਡਰ ਨਹੀਂ ਹੁੰਦਾ। ਤੇ ਇਹਨੂੰ ਜੇ ਆਪਾਂ ਜਲਦੀ ਸਾਫ਼ ਨਹੀਂ ਕਰਦੇ ਤੇ ਆਪਣੇ ਆਟੇ ਨੂੰ ਸੁਸਰੀ ਲੱਗ ਜਾਂਦੀ ਹੈ। ਤੇ ਇਸੇ ਲਈ ਮੈਂ ਤਾਂ ਜਦੋਂ ਵੀ ਆਟਾ ਇਹਦੇ 'ਚ ਪਾਉਣਾ ਹੁੰਦਾ ਵਾ, ਸ਼ਾਇਦ ਤੁਸੀਂ ਜੋ ਮੇਰੇ ਨਾਲ ਪਹਿਲੋਂ ਤੋਂ ਜੁੜੇ ਹੋ ਸਭ ਦੇਖਦੇ ਹੀ ਹੋ ਕਿ ਮੈਂ ਆਪਣੀ ਆਟੇ ਵਾਲੀ ਡਰੰਮੀ ਨੂੰ ਧੋ ਕੇ, ਮਾਂਜ ਕੇ ਧੁੱਪ ਵਿੱਚ ਪੂਰਾ ਦਿਨ ਰੱਖਦੀ ਹਾਂ, ਫਿਰ ਉਸ ਤੋਂ ਬਾਅਦ ਹੀ ਡਰੰਮੀ ਵਿੱਚ ਆਟਾ ਕੱਢਦੀ ਹਾਂ। ਇਹ ਮੇਰੀ ਸ਼ੁਰੂ ਤੋਂ ਲੈ ਕੇ ਹੀ ਆਦਤ ਬਣੀ ਹੋਈ ਆ। ਤੇ ਇੱਥੇ ਦਾ ਸਟੈਂਡ ਸੀਗਾ, ਇਹ ਵੀ ਕਾਫੀ ਜ਼ਿਆਦਾ ਖਰਾਬ ਹੋਇਆ ਪਿਆ ਸੀਗਾ। ਇਹ ਮੈਂ ਪਿਛਲੀ ਵਾਰੀ ਵੀ ਜਦੋਂ ਸਾਫ਼ ਕੀਤਾ, ਆਟਾ ਕੱਢਿਆ ਸੀਗਾ, ਡਰੰਮੀ ਧੋਤੀ ਸੀ, ਇਹਦਾ ਮੈਂ ਧੋਤਾ ਨਹੀਂ ਸੀ ਇਹਦਾ ਸਟੈਂਡ ਜਿਹਾ, ਤੇ ਇਸ ਵਾਰ ਫਿਰ ਮੈਂ ਲੱਗ ਗਈ ਸੀ ਧੋਣ। ਚਲੋ ਜੀ, ਉਸ ਤੋਂ ਬਾਅਦ ਮੈਂ ਤੇ ਸਰਦਾਰ ਜੀ ਖੇਤ ਆ ਗਏ ਸੀਗੇ ਆਪਣੇ ਖੇਤਾਂ ਵਿੱਚ, ਜੋ ਕਿ ਆਪਾਂ ਖਾਣ ਪੀਣ ਵਾਸਤੇ ਸਬਜ਼ੀਆਂ ਲਗਾਈਆਂ ਹੋਈਆਂ ਨੇ ਆਪਣੇ ਪਲਾਂਟ ਵਿੱਚ। ਤੇ ਉੱਥੇ ਸਬਜ਼ੀਆਂ ਨੂੰ ਖਾਦ ਦੇਣੀ ਸੀਗੀ, ਸਰਦਾਰ ਜੀ ਨੇ ਪਾਣੀ ਲਗਾਉਣਾ ਸੀਗਾ ਤੇ ਮੈਂ ਵੀ ਨਾਲ ਆ ਗਈ ਸੀਗੀ। ਸੋਚਿਆ ਚਲੋ ਮੈਂ ਵੀ ਗੇੜਾ ਮਾਰ ਆਉਂਦੀ ਹਾਂ। ਤੇ ਆਪਣਾ ਕਾਫੀ ਸੋਹਣਾ ਧਨੀਆ, ਯਾਨੀ ਕਿ ਕਾਫੀ ਵਧੀਆ ਸਬਜ਼ੀਆਂ ਖੜੀਆਂ, ਲਸਣ ਵੀ ਬਹੁਤ ਸੋਹਣਾ ਹੋਇਆ ਸੀਗਾ ਇਸ ਵਾਰ ਤੇ ਆਪਣੀਆਂ ਬਾਕੀ ਦੀਆਂ ਸਾਰੀਆਂ ਸਬਜ਼ੀਆਂ ਵੀ ਬਹੁਤ ਵਧੀਆ ਹੋਈਆਂ ਸੀਗੀਆਂ। ਤੇ ਪਾਣੀ ਲਗਾਉਣਾ ਸੀ ਤੇ ਸਰਦਾਰ ਜੀ ਕਹਿ ਰਹੇ ਸੀ ਕਿ ਤੇ ਆਪਾਂ ਪਹਿਲਾਂ ਖਾਦ ਪਾ ਦਿੰਦੇ ਹਾਂ, ਤੇ ਇੱਧਰ ਲੱਗ ਗਏ ਸੀਗੇ ਸਰਦਾਰ ਜੀ ਖਾਦ ਪਾਉਣ। ਤੇ ਇਹ ਆ ਆਪਣਾ ਸਾਗ, ਜੋ ਕਿ ਮੈਂ ਤੋਰੀਏ ਦਾ ਤੇ ਸਰ੍ਹੋਂ ਦਾ ਮਿਕਸ ਕਰਕੇ ਇਹਦੇ ਵਿੱਚ ਬੀਜ ਖਿਲਾਰਿਆ ਸੀ ਤੇ ਸਾਰਾ ਹੀ ਬਣ ਗਿਆ ਸੀਗਾ। ਕੁਛ ਬੀਜਿਆ ਸੀਗਾ ਸਾਗ, ਕਿਉਂਕਿ ਘਰ ਦੀਆਂ ਚੀਜ਼ਾਂ ਦੀ ਗੱਲ ਹੀ ਵੱਖਰੀ ਹੁੰਦੀ ਆ। ਤੇ ਇੱਧਰ ਬਾਕੀ ਸਾਰਾ ਆਪਾਂ ਲਸਣ ਲਗਾਇਆ ਹੋਇਆ ਵਾ, ਕੁਛ ਆਪਾਂ ਤਿੰਨ ਚਾਰ ਖੇਲਾਂ ਧਨੀਏ ਦੀਆਂ ਲਗਾਈਆਂ ਵਾ, ਤਿੰਨ ਚਾਰ ਖੇਲਾਂ ਆਪਾਂ ਲਗਾਈਆਂ ਸੀਗੀਆਂ ਪਾਲਕ ਦੀਆਂ। ਤੇ ਥੋ ਇੱਧਰ ਜੋ ਕਿ ਅੱਡ ਬਣੀ ਹੋਈ ਸੀਗੀ, ਇਹਦੇ ਵਿੱਚ ਆਪਾਂ ਗੋਭੀ ਲਗਾਈ ਹੋਈ ਆ ਦੋਨਾਂ ਸਾਈਡਾਂ ਤੋਂ। ਤੇ ਇੱਧਰ ਆਪਣਾ ਧਨੀਆ, ਮੂਲੀਆਂ, ਜੋ ਕਿ ਪਾਲਕ, ਛੋਟੀਆਂ ਮੋਟੀਆਂ ਸਾਰੀਆਂ ਸਬਜ਼ੀਆਂ ਇੱਕ ਸਾਈਡ ਲਗਾਈਆਂ ਨੇ। ਤੇ ਇਸ ਵਾਰ ਆਪਾਂ ਆਪਣੇ ਘਰ ਦੀਆਂ ਸਬਜ਼ੀਆਂ ਫਿਰ ਤੋਂ ਖਾਇਆ ਕਰਾਂਗੇ ਸਰਦੀਆਂ ਵਿੱਚ।
ਪਾਣੀ ਬੜਾ ਜ਼ਿਆਦਾ ਮੋਟਰ ਦਾ, ਇੱਕ ਮਿੰਟ ਦੇ ਵਿੱਚ ਹੀ ਕਿੱਥੇ ਆ ਗਿਆ ਪਾਣੀ।
ਗੋਭੀ ਬਹੁਤ ਸੋਹਣੀ ਤੁਰੀ ਹੋਈ ਆ।
ਤੇ ਲੋ ਜੀ, ਇੱਥੇ ਖਾਦ ਪਾ ਦਿੱਤੀ ਸੀ ਤੇ ਸਰਦਾਰ ਜੀ ਨੇ ਪਾਣੀ ਵੀ ਲਗਾ ਦਿੱਤਾ ਸੀ। ਤੇ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਤੇ। ਬਾਏ ਬਾਏ ਸਾਰਿਆਂ ਨੂੰ।